ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਮਸ਼ੀਨਾਂ ਲੈ ਕੇ ਜਾਣਾ ਤੁਸੀਂ ਦੇਖਿਆ ਹੀ ਆ ਨਾ ਵੀ ਭਜਨ ਬਾਈ ਚੱਲ ਗਿਆ ਤਾਂ ਬਾਈ ਫੇਰ ਸਾਲੀ ਮਨ 'ਚ ਦਇਆ ਆ ਜਾਂਦੀ ਹੈ ਹਨਾ। ਸਵੇਰੇ ਜਿੱਦਣ ਗਿਆ ਉਹਦੇ ਦੂਏ ਦਿਨ ਸਾਜਰੇ ਹੀ ਪਹਿਲਾਂ ਫੋਨ ਆ ਗਿਆ, ਕਹਿੰਦਾ ਬਸ ਰੋਵੇ ਭਾਈ ਬਹੁਤ ਉੱਚੀ ਉੱਚੀ, ਕਹਿੰਦਾ ਯਾਰ ਬਾਈ ਬਹੁਤ ਭਾਰੀ ਗਲਤੀ ਹੋ ਗਈ, ਹੁਣ ਜਿੱਕਣਾ ਮਰਜ਼ੀ ਕਰ ਵੀ ਹੁਣ ਮੈਨੂੰ ਨਾਲ ਲੈ ਕੇ ਹੋ ਜਾਈਂ। ਉਹ ਮੈਂ ਕਿਹਾ ਚੱਲ ਫੇਰ ਯਾਰ ਮਨ 'ਚ ਦਇਆ ਆ ਜਾਂਦੀ ਆ ਨਾ। ਬਾਕੀ ਬਾਹਰਲੇ ਬਾਈਆਂ ਦੇ ਕਮੈਂਟ ਬਹੁਤ ਆਏ, ਮੈਨੂੰ ਫੋਨ ਵੀ ਆਏ, ਕਹਿੰਦੇ ਬਾਈ ਯਾਰ ਵੀ ਇਹ ਚੰਗੀਆਂ ਗੱਲਾਂ ਥੋੜ੍ਹੀਆਂ। ਪਰ ਅੱਜ ਫੇਰ ਸਾਲੀ ਮਨ ਦੇ ਵਿੱਚ ਦਇਆ ਆਈ। ਅੱਜ ਮੋਲੀ ਆਪਣਾ ਨਾ ਜਿਹੜਾ ਡਰਾਈਵਰ, ਇਹਦਾ ਕੇਸ ਕੂਸ ਚੱਲਦਾ ਕੋਈ, ਇਹਦੀ ਤਰੀਕ ਤੀ ਬਾਰਾਂ ਤਰੀਕ ਦੀ, ਮੈਂ ਕਿਹਾ ਚੱਲ ਤਰੀਕ ਭੁਗਤ ਕੇ ਚੱਲੇਂਗੇ ਹੁਣ। ਅੱਜ ਫਿਰ ਇੱਕ ਮੁੰਡਾ ਹੋਰ ਡਰਾਈਵਰ ਰੱਖ ਲਿਆ ਤਾਂ ਹੁਣ ਅਸੀਂ ਜਾਣੇ ਹੋ ਗਏ ਚਾਰ। ਇੱਕ ਬੰਦਾ ਤਾਂ ਬਾਈ ਤੁਹਾਨੂੰ ਪਤਾ ਮੋਟਰਸਾਈਕਲ 'ਤੇ ਹੀ ਸਾਰੀ ਦਿਹਾੜੀ ਲੰਘ ਜਾਂਦੀ ਹੈ ਹਨਾ, ਵੀ ਕਦੇ ਆਹ ਲਿਆ, ਕਦੇ ਰਸਤਾ ਦੇਖਿਆ, ਕਦੇ ਕਰ ਤੁਹਾਨੂੰ ਪਤਾ Gujarat 'ਚ ਤਾਂ ਬਹੁਤ ਖੱਜਲ ਖੁਆਰੀ, ਚਾਰ ਬੰਦਿਆਂ ਦੇ ਬਿਨਾਂ ਕੰਮ ਵੀ ਨਹੀਂ ਚੱਲਦਾ। ਇੱਕ ਬੰਦਾ ਤਾਂ ਰੋਟੀ ਪਾਣੀ ਪਰ ਰਹਿੰਦਾ, ਚਾਹ ਚੂਹ ਪਰੇ। ਅੱਜ ਫਿਰ ਉਹਦੇ ਬਾਅਦ ਭਜਨ ਬਾਈ ਨੂੰ ਵੀ ਚੱਕ ਲਿਆਂਦਾ, ਮੋਲੀ ਆਪਣੇ ਨਾਲੇ ਆ। ਅੱਜ ਪਿੰਡ ਪਵਾਦੜੇ, ਪਵਾਦੜਾ ਪਿੰਡ ਆਏ ਆਪਣੇ ਇੱਧਰ, ਸੋਨੂੰ ਬਾਈ ਆ ਉਰੇ ਆਪਣਾ ਕੰਬਾਈਨਾਂ ਵਾਲਾ, ਰਾਮਗੜੀਆਂ ਕੰਬਾਈਨਾਂ ਰੱਖੀਆਂ ਬਾਈ ਨੇ। ਉਹਦੇ ਕਰਕੇ ਕਹਿੰਦਾ ਬਾਈ ਮੈਂ ਦੇ ਦੇਣਾ ਡਰਾਈਵਰ, ਇੱਕ ਸੈਕਿੰਡ ਜਿਹਾ ਡਰਾਈਵਰ ਹੈਗਾ ਵਧੀਆ, ਕਹਿੰਦਾ ਮਸ਼ੀਨ ਵਧੀਆ ਚਲਾਉਂਦਾ। ਮੈਂ ਕਿਹਾ ਚੱਲ ਕੋਈ ਨਹੀਂ ਦੇ ਦੇ, ਤੂੰ ਵੀ ਦੇ ਦੇ ਭਾਈ ਹਨਾ। ਬਾਕੀ ਅੱਜ ਪਵਾਦੜੇ ਪਹੁੰਚੇ ਹੋਏ ਸੋਨੂੰ ਬਾਈ ਦੇ ਫਾਰਮ ਤੇ, ਬਹੁਤ ਵਧੀਆ ਬਾਈ ਨੇ ਚਾਹ ਪਾਣੀ ਪਿਲਾਈ ਹੈ ਨਾ, ਸੇਵਾ ਕਰੀ। ਬਾਕੀ ਮਿਲਾਉਂਦੇ ਹਾਂ ਤੁਹਾਨੂੰ ਸੋਨੂੰ ਗੱਲ ਵੀ ਨਾ।
ਤੇ ਰੱਖਿਓ ਮੇਰਾ।
ਦਾਰੂ ਕਾ ਬੰਦਾ ਟੁੱਟ ਜਾਵੇ ਜਾਂ ਤਾਂ ਫਿਰ ਉਹ ਭਾਲਦਾ ਲੱਸੀ ਜਾਂ ਭਾਲਦਾ ਚਕੋਤਰੇ।
ਉੱਥੇ ਬਾਈ ਸਤਿ ਸ੍ਰੀ ਅਕਾਲ ਜੀ।
ਹੋਰ ਸੋਨੂੰ ਬਾਈ?
ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਹਾਂ ਬਹੁਤ, ਤੇਰਾ ਤਾਂ ਪਹਿਲਾਂ ਧੰਨਵਾਦ ਵੀਰੇ ਹਨਾ, ਜਿਹੜਾ ਤਾਂ ਮਾੜੇ ਸਮੇਂ ਦੇ ਵਿੱਚ ਫੋਨ ਕਰਿਆ, ਪਤਾ ਨਹੀਂ ਆਪਣਾ ਹੀ ਬੰਦਾ ਦਿੱਤਾ ਇਹ ਬਾਈ, ਆਪਣਾ ਬੰਦਾ ਦਿੱਤਾ ਇਹ ਨਾ ਇੱਕ ਲੇਖੇ ਦਾ ਹਨਾ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ। ਹਾਂਜੀ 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 ਹਾਂਜੀ
ਕਹਿੰਦਾ ਬਾਈ ਬਾਹਰ ਲਵਾਉਣਾ ਤਾਂ ਮੇਰੇ। ਮੈਂ ਹੋਰ ਸੁਣਾ ਬਾਈ, ਕਿੱਧਰ ਮਸ਼ੀਨਾਂ ਕਿੱਥੇ ਖੜਦੀਆਂ ਵੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਮਸ਼ੀਨਾਂ ਭਾਜੀ ਪਿੰਡ ਹਵੇਲੀ ਆ ਇੱਕ, ਉੱਥੇ ਖੜਦੀਆਂ ਸੀਜ਼ਨ ਦੇ ਟਾਈਮ ਇੱਥੇ।
ਤੂੰ ਤਾਂ ਰਾਮਗੜ੍ਹੀ ਰੱਖਦਾ ਨਾ, ਇਹ ਤਾਂ ਰਾਮਗੜ੍ਹੀ ਦੇ ਫੈਨ ਹੈ, ਇਹਨੇ ਮਾਰਕੀਟ ਬਣਾਤੀ ਫਲੋਰ ਏਰੀਆ 'ਚ ਰਾਮਗੜੀਆਂ ਦੀ।
ਹਾਂ, ਰਾਮਗੜੀਆ। ਹਾਂ, ਪੰਜ ਮਸ਼ੀਨਾਂ ਤਾਂ ਮੇਰੇ ਕੋਲ ਹੀ ਆ ਰਾਮਗੜੀਆ।
ਹਾਂ, ਲਾਗੇ ਲਾਉਣੇ ਕਿੰਨੀ ਐ?
ਇੱਥੇ ਇਸ ਪਿੰਡ 'ਚ ਪੰਜ ਮੇਰੇ ਕੋਲ ਆ ਤੇ ਤਕਰੀਬਨ ਗਿਆਰਾਂ ਬਾਰਾਂ ਮਸ਼ੀਨਾਂ ਸਾਡੇ ਪਿੰਡ ਦਾ।
ਹੈਂ, ਰਾਮਗੜੀਆਂ ਹੀ ਆ?
ਨਹੀਂ, ਇਹ ਇੱਕ ਹਿੰਦ ਆ, ਇੱਕ ਹਰਮੀਤ ਆ, ਇੱਕ ਕਰਤਾਰ ਆ, ਤਿੰਨ ਚਾਰ ਸਵਰਾਜਾਂ ਆ।
ਅੱਛਾ, ਹੂੰ, ਠੀਕ ਹੈ। ਫੇ ਸੀਜ਼ਨ ਚੋਰੀ ਲਿਆ ਉਰੀ ਖੜਾਉਂਦੇ ਹੋ ਇੱਥੇ ਬਾਈ?
ਇੱਥੇ ਇੱਥੇ ਹੀ ਇੱਥੇ ਹੀ ਡਰਾਈਵਰ ਸੌਂਦੇ ਆ।
ਵਧੀਆ ਬਣਾਇਆ ਹੈ ਖੂਹ, ਮੈਂ ਨਜ਼ਾਰੇ ਵਾਲਾ ਬੰਦਿਆਂ ਨੂੰ ਦੇਖੋ ਹਨਾ, ਸਮਾਨ ਸਮੂਨ, ਬੈਲਟਾਂ ਬੋਲਟਾਂ, ਟਾਂਕੇ, ਇੱਕਣਾ ਸਮਾਨ ਚਾਹੀਦਾ ਵੀ ਮੈਂ ਨਹੀਂ ਲਜਾਵਾ ਜਿਹਾ ਨਹੀਂ ਚਾਹੀਦਾ ਹੈਗਾ। ਬੈਲਟਾਂ ਉੱਪਰ ਟੰਗੀਆਂ ਹੋਈਆਂ ਹਨਾ, ਡੀਜ਼ਲ ਟੈਂਕੀ ਖੜੀ ਆ, ਇਨਵਰਟਰ ਇਨਵੂਟਰ ਲਾਇਆ ਹੋਇਆ ਪੂਰਾ ਹੈ।
ਉਹ ਕੈਮਰੇ ਲੱਗੇ ਆ, ਸਾਰਾ ਕੁਝ ਓਕੇ ਆ।
ਠੀਕ ਆ, ਠੀਕ ਆ। ਅੱਛਾ ਆ ਆ ਆ ਬਾਈ, ਆ ਬਾਈ, ਠੀਕ ਆ।
ਆੜੀ ਜੱਗਿਆ ਤੂੰ ਲੈ। ਹਾਂ, ਇਹ ਬਾਈ ਨੂੰ ਨਾਲ ਲੈ ਕੇ ਬਹੁਤ ਵਧੀਆ ਜੀ।
ਹੋਰ ਬਾਈ ਕਿੱਦਾਂ, ਚੱਲੀਏ ਫਿਰ?
ਹਾਂਜੀ ਹਾਂਜੀ, ਚਲੋ।
ਵਧੀਆ ਬਾਈ, ਗਿਆਨੀ ਤਾਂ ਨਹੀਂ ਯਾਰ।
ਹੋਰ ਹੋਰ ਤੁਹਾਡੇ ਵਰਗਾ ਐਨ ਆੜੀ ਤੁਹਾਡਾ ਮਿਲ ਗਿਆ।
ਹੈਂ, ਪੈਗ ਪੁੱਗ ਪੈਗ ਪੁੱਗ ਤਾਂ ਲਾਉਂਦਾ?
ਨਹੀਂ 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 ਜੀ, ਨਹੀਂ।
ਹਾਂ, ਨਹੀਂ ਵਧੀਆ ਚੱਲ।
ਨਹੀਂ ਨਹੀਂ,
ਚੱਲ ਵਧੀਆ ਦਿਲ ਮਿਲਿਆ ਇਹਦੇ ਕਿ ਗਾਹਾਂ ਨੂੰ ਸਾਡੇ ਕੋਲ ਤਾਂ ਬਾਈ ਬਾਰਾਂ ਮਹੀਨੇ ਦੀ ਤਾਂ ਕੰਮ ਚੱਲੀ ਹੋ ਜਾਂਦਾ ਹੈ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ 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 ਹਾਂਜੀ।
ਤੁਹਾਨੂੰ ਤੇਰੇ ਤਾਂ ਨਹੀਂ ਮੱਕੀ ਮੁੱਕੀ ਹੁੰਦੀ ਉਰੇ?
ਨਹੀਂ, ਮੱਕੀ ਸਾਡੇ ਇੱਥੇ ਬਹੁਤ ਘੱਟ ਆ।
ਫੇਰ ਮੱਕੀ ਦੇ ਕਿੱਧਰ ਲੈ ਕੇ ਜਾਂਦਾ ਹੁੰਦਾ?
ਨਹੀਂ, ਮੱਕੀ ਤੇ ਲਾਇਆ ਹੀ ਨਹੀਂ ਕਦੀ ਵੀ।
ਲਾਇਆ ਨਹੀਂ?
ਨਹੀਂ ਲਾਇਆ।
ਵਧੀਆ ਹੋਏਗਾ ਮਸ਼ੀਨਾਂ ਬਾਈ, ਭੰਨ ਦੀ ਬਹੁਤ ਆ ਮੱਕੀ।
ਕਣਕ ਝੋਨਾ ਹੀ ਲਾਈਦਾ ਬਸ।
ਹੈਂ,
ਹੂੰ, ਸ਼ੌਂਕ ਤੌਰ ਤੇ ਕਣਕ ਝੋਨਾ ਹੀ ਵੱਢੀਦਾ ਬਸ।
ਤੇ ਪਹਿਲਾਂ ਬਾਈ ਚਲਾ ਚੱਲ ਚਲਾਈ ਤੇਰੇ ਕੋਲ ਮਸ਼ੀਨ?
ਹਾਂ, ਚਲਾਈ ਆ ਮਸ਼ੀਨ ਤੇ
ਠੀਕ ਆ ਠੀਕ ਆ ਠੀਕ ਆ। ਨਹੀਂ ਵਧੀਆ, ਸਿਆ- ਸਿਆਣੇ ਬੰਦੇ ਦਾ ਉਹ ਇਹਨੂੰ ਪਤੰਦਰ ਨੂੰ ਤਾਂ ਹੀ ਨਾਲ ਰੱਖਦਾ ਵੀ ਅਸੀਂ ਤਾਂ ਚੱਲ ਸਾਨੂੰ ਤਾਂ ਨਾ ਦੇਖ ਕੇ ਅਗਲਾ ਕਹਿੰਦਾ ਮੁੰਡੂ ਜੇ ਆ।
ਪੰਜ ਛੇ ਪੰਜ ਛੇ ਸੀਜ਼ਨ ਹੋ ਗਿਆ ਚਲਾਉਂਦੇ ਨੂੰ।
ਸਿਆਣੇ ਦਾ ਇੱਕ ਬੰਦਾ ਸਿਆਣਾ ਹੋਵੇ ਨਾ, ਵਿੱਚ ਨਿਆਣਾ ਗਲਤ ਪਾਸੇ ਜਾਂਦਾ ਹੋਵੇ ਰੋਕ ਲੈਂਦਾ ਬੰਦਾ ਹਨਾ, ਵੀ ਯਾਰ ਤੂੰ ਗਲਤ ਪਾਸੇ ਨਾ ਜਾ, ਇੱਧਰ ਨੂੰ ਆਹ ਕੰਮ ਇੱਕਣਾ ਚੰਗਾ ਨਹੀਂ ਲੱਗਦਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਸਹੀ ਗੱਲ ਆ। ਨਹੀਂ, ਸਹੀ ਗੱਲ ਆ। ਹਾਂਜੀ ਹਾਂਜੀ ਹਾਂਜੀ।
ਠੀਕ ਆ ਸੋਨੂੰ ਬਾਈ, ਫਿਰ ਫਿਰ ਮਿਲਾਂਗੇ ਤੈਨੂੰ, ਦਿਖਾਵਾਂਗੇ ਇਹਦੀਆਂ ਮਸ਼ੀਨਾਂ ਵੀ ਸੋਨੂੰ ਦੀਆਂ।
ਠੀਕ ਹੈ ਜੀ, ਠੀਕ ਹੈ। ਆ ਜਾ ਓਏ ਗੱਜਾ, ਤੇਰੀ ਵੀਡੀਓ ਵਿੱਚ ਪਾ
ਇਹ ਸੋਨੂੰ ਦਾ ਭਰਾ ਏ। ਹੋਰ ਵੀਰੇ ਕਿੱਦਾਂ?
ਠੀਕ ਹੈ ਜੀ।
ਇਹਦਾ ਮੁੰਡੇ ਦਾ ਨਵਾਂ ਵਿਆਹ ਕਰਕੇ ਹਟਿਆ ਹੈ, ਨਵੇਂ ਲੱਡੂ ਖਾਦੇ ਹੋਏ ਆ ਜੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਸੀਜ਼ਨ ਤਾਂ ਫੇਰ ਵੀ ਨਾਲੇ ਹੁੰਦਾ ਕੰਬਾਈਨਾਂ ਦੇ ਹੈਂ।
ਇਹ ਵੀ ਨਾਲ ਹੀ, ਹਾਂ, ਚਲਾਉਂਦਾ ਫੁੱਲ ਰਾਤ ਨੂੰ।
ਚਲਾਉਂਦਾ ਫੇਰ ਕਿ ਨਾਲ ਵੀ? ਅੱਛਾ,
ਰਾਤ ਨੂੰ ਇਹਦੀ ਡਿਊਟੀ ਹੁੰਦੀ ਹੈ ਇੱਕ ਮਸ਼ੀਨ ਤੇ।
ਰਾਤ ਵਾਲੇ ਡਰਾਈਵਰ ਆ ਵੇ ਹੈਂ।
ਹਾਂਜੀ।
ਠੀਕ ਆ ਠੀਕ ਆ। ਨਹੀਂ ਵਧੀਆ ਲੱਗਿਆ ਬਾਈ ਦਾ ਏਰੀਆ ਘੁੰਮ ਕੇ ਨਾ ਸੋਨੂੰ ਦਾ। ਅੱਛਾ ਉਹ ਤੂੜੀ ਲੱਗਿਆ ਹੋਇਆ ਭਰਨ, ਉਹ ਵੀ ਤੁਹਾਨੂੰ ਦਿਖਾਉਂਦਾ ਨਵੇਂ ਤਰੀਕੇ ਦਾ। ਟਰਾਲੀ ਭਰਨ ਲੱਗਿਆ, ਲੋਕ ਟਰਾਲੀਆਂ 'ਚ ਲਾਉਂਦੇ ਆ ਘਰਾਂ 'ਚ ਜਾ ਕੇ, ਇਹ ਉਲਟੀਆਂ ਕਰਕੇ ਕੁੱਪ 'ਚੋਂ ਭਰਨ ਲੱਗਿਆ ਹੋਇਆ। ਕਿਆ ਰੇਟ ਵੱਧ ਗਿਆ ਹੁਣ ਤੂੜੀ ਦਾ?
ਹੈਗਾ ਪੰਜ ਸੌ ਵੀਹ ਕੁ ਰੁਪਈਏ।
ਠੀਕ ਆ, ਬਾਹੀ ਕੁੱਪ ਵਾਲੀ ਰੱਖੀ ਹੋਈ ਇੰਨੀ ਕੇ।
ਹਾਂਜੀ ਹਾਂਜੀ। ਇਹੀ ਰੱਖੀ ਹੋਈ ਸੀ, ਦੋ ਸ਼ੈੱਡ ਆ, ਉਹ ਆਪਦੇ ਜੋਗੀ ਰੱਖੀ ਆ ਪਸ਼ੂਆਂ ਲਈ। ਇਹ ਹੁਣ ਇੱਦੀ ਵੇਚ ਬੂਚ ਦੇਣੀ ਆ ਥੋੜੀ ਬਹੁਤੀ ਕਰਕੇ ਬਸ।
ਠੀਕ ਆ ਠੀਕ ਆ ਠੀਕ ਆ। ਨਹੀਂ ਇੱਧਰ ਮੈਂ ਦੇਖਿਆ ਗੰਨਾ ਵੀ ਇੱਧਰ ਨੂੰ ਵਿੱਚ ਵਿੱਚ ਖਾਸਾ ਪਿੱਛੇ ਖਾ- ਖਾਸਾ ਆ ਲਿਆ ਗੰਨਾ ਹਨਾ।
ਹਾਂ, ਹੈਗਾ ਹੈਗਾ। ਆ ਸਾਡੇ ਲਾਗੇ ਰੋਡ ਲੰਘਦਾ ਨਾ ਜੰਮੂ ਕਟਰਾ, ਇਹਦੇ ਲਾਗੇ ਲਾਗੇ ਬੇਟ ਚ ਗੰਨਾ ਬਹੁਤ ਆ।
ਹੂੰ ਹੂੰ ਹੂੰ। ਠੀਕ ਆ, ਜਿਹੜਾ ਨਵਾਂ ਰੋਡ ਨਿਕਲਣ ਲੱਗਿਆ ਉਹ।
ਹਾਂਜੀ ਹਾਂਜੀ, ਆ ਕਿਲੋਮੀਟਰ ਤੇ ਹੀ ਆ ਮੋਰੇ।
ਆਹੋ ਥਾਂ ਇੱਥੇ ਨੇ ਫਲੌਰ ਜੇ ਨੂੰ ਫਲੌਰ ਤੋਂ ਰੋਡ ਨੂਰ ਮਹਿਲ ਲੰਘ ਕੇ ਹੀ ਟੱਕਰਦਾ ਹੁੰਦਾ ਰੋਡ ਉਹ।
ਹਾਂ ਹਾਂ ਹਾਂ।
ਹੁਣ ਅਸੀਂ ਕਿੱਧਰ ਨੂੰ ਜਾਈਏ? ਇੱਧਰ ਨੂੰ ਬਾਈ
ਬਸ ਤੁਸੀਂ ਇੱਥੋਂ ਐ ਨਿਕਲ ਜਾਓ, ਜੇ ਤਾਂ ਤੁਸੀਂ ਜਾਣਾ ਨਕੋਦਰ ਹੀ, ਸਿੱਧਾ ਹੀ ਨੂਰ ਮਹਿਲ।
ਸਿੱਧਾ ਹੀ ਨਕੋਦਰ ਨਹੀਂ ਜਾਣਾ ਅਸੀਂ, ਅਸੀਂ ਸ਼ਾਹਕੋਟ ਜਾਣਾ ਹੁਣ।
ਨਹੀਂ, ਤੁਸੀਂ ਫੇਰ ਪਿੰਡਾਂ 'ਚ ਹੀ ਮਹਿਤਪੁਰ ਥਾਣੀ ਲੈ ਜਾ।
ਪਤਾ ਬਾਈ ਨੂੰ
ਮੈਂ ਕਿਹਾ ਪੂਰਾ ਹੰਡਿਆ ਇਹ।
ਬਸ ਠੀਕ ਆ ਠੀਕ ਆ ਵੀਰੇ ਸੋਨੂੰ, ਤੇਰਾ ਬਹੁਤ ਧੰਨਵਾਦ ਆ।
ਠੀਕ ਹੈ ਜੀ, ਓਕੇ ਭਾਜੀ, ਓਕੇ ਜੀ, ਓਕੇ ਓਕੇ ਭਾਜੀ।
ਠੀਕ ਆ ਵੀਰੇ, ਤੈਂ ਤਾਂ ਵੀਰੇ ਸਾਡੇ ਨਾਲੇ ਜਾਣਾ।
ਹਾਂ, ਓਕੇ ਜੀ।
ਠੀਕ ਆ ਵੀਰੇ ਸੋਨੂੰ ਬਾਈ। ਗਾੜ ਦੇਖ ਲਓ, ਕਹਿੰਦੇ ਜੱਟੀ ਨਹੀਂ ਜੱਟ ਜਗਾੜੀ ਹੁੰਨੇ ਆ। ਬੰਦਾ ਲਾਇਆ ਹੈ ਕੁੱਪ ਦੇੜੀ ਜਾਂਦਾ ਉਧਰ ਤੇ। ਇਹ ਸੋਨੂੰ ਵਿੱਚ ਫੈਸਲੇ ਬਣਾਇਆ ਬਾਈ ਆਹੀ ਕੰਮ ਵਾਸਤੇ।
ਹਾਂਜੀ, ਜਦੋਂ ਸੀਜ਼ਨ 'ਚ ਆਪਾਂ ਤੂੜੀ ਸ਼ੈੱਡ 'ਚ ਪਾਉਣੇ ਆ, ਇਹਦੇ ਮੋਹਰੇ ਤਾਂ ਕਰੀ ਜਾਣੀ ਆ, ਪੈਪ ਨਾਲ ਚੱਲ ਸ਼ੈੱਡ 'ਚ।
ਹਾਂ। ਅੱਛਾ, ਮੰਨ ਲਓ ਟਰ- ਅੰਦਰ ਭਈਏ ਲੇਬਰ ਨੇ ਨਹੀਂ ਪਾਉਣੀ ਹੈਗੀ, ਅੰਦਰੇ ਗਰਾ ਲਾਣਾ ਸਾਰਾ।
ਨਾ ਨਾ, ਲੇਬਰ ਦੀ ਲੋੜ ਹੀ ਨਹੀਂ। ਦੋ ਬੰਦੇ ਜੈਕ ਨਾਲ ਟਰਾਲੀ ਲਾ ਦੇਣੀ ਆ, ਇੱਕ ਨੇ ਨਾਲੋਂ ਨਾਲ ਅੰਦਰ ਕਰ ਦੇਣੀ ਆ।
ਉਹ ਵਿੱਚ ਪੱਖਾ ਲੱਗਿਆ ਹੋਇਆ, ਉਹ ਤੂੜੀ ਖਿੱਚੀ ਜਾਣੀ ਉਹਨੇ
ਹੁਣ ਵੀ ਆ ਦੋ ਜਣਿਆਂ ਨੇ ਤਿੰਨ ਟਰਾਲੀਆਂ ਭਰਤੀਆਂ ਸਵੇਰ ਦੀਆਂ।
ਸਵੇਰ ਦੀਆਂ।
ਹਾਂਜੀ,
ਜੇ ਦੂਏ ਲੋਟ ਪੰਡਾਂ ਕੇ ਭਰਦੇ ਫੇਰ ਨਾ ਭਰ ਹੁੰਦੀਆਂ ਨਾ।
ਕਦੀ ਵੀ ਨਹੀਂ ਸੀ ਪਾਣੀ, ਇੱਕ ਹੀ ਭਰਨੀ ਸੀ।
ਨਾਲੇ ਐਂ ਇੱਕ ਇੱਕ ਬੰਦੇ ਗਲੇ ਕੰਮ ਚੱਲੀ ਜਾਂਦਾ ਹਨਾ।
ਹੋਰ ਹੋਰ।
ਜੁਗਾੜ ਵਧੀਆ ਬਣਾਇਆ ਇਹ ਉਹਨਾਂ ਨੇ ਬਣਾਇਆ, ਫੰਮਣ ਸਿੰਘ ਨਹੀਂ ਹਨਾ।
ਫੁੰਮਣ ਸਿੰਘ ਨੇ, ਹਾਂਜੀ।
ਹਾਂ ਹਾਂ, ਆ ਪੀਪੀਐਸ ਇਹ ਨਹੀਂ ਵਧੀਆ ਜੁਗਾੜ ਇਹ।
ਇਹ ਵੀਹ ਹਜ਼ਾਰ ਦਾ ਲਿਆ ਸੀ।
ਠੀਕ ਆ ਤੁਹਾਨੂੰ ਬਾਈ, ਓਕੇ ਜੀ।
ਓਕੇ ਜੀ, ਓਕੇ।
ਬਾਈ ਪਹੁੰਚ ਗਏ ਮਸ਼ੀਨ ਕੋਲੇ, ਬੰਦੇ ਲਿਆ ਕੇ ਆ ਮਸ਼ੀਨ ਆਪਣੀ ਰੈਡੀ ਖੜੀ ਆ। ਉਹ ਸਾਰਾ ਸਮਾਨ ਮੁੰਡਿਆਂ ਨੇ ਲੱਦ ਲਿਆ, ਬੰਦੇ ਵੀ ਚਾਰ ਹੋ ਗਏ, ਦਲਾ ਦਲ ਕਰਾਤੀ ਨਾ ਸਮਾਨ ਦੀ। ਕਾਲੇ ਦਿਲ ਲੱਗ ਜੂ ਸਾਡੇ ਬਿਨਾਂ ਤੇਰਾ ਆੜੀ ਦੇ ਲਾ ਫੇਰ ਮੁੜਿਆ ਅੱਜ ਭਾਈ। ਜੂੰ ਲੱਗਿਆ ਰੋਣ ਫੋਨ ਤੇ, ਮੈਂ ਮਰ ਜਾਣਾ, ਮੈਂ ਐ ਹੋ ਜਾਣਾ, ਮੈਂ ਬੱਸ 'ਚ ਵੱਜਣਾ, ਮੈਂ ਟਰੱਕ 'ਚ ਵੱਜਣਾ।
ਉਹ ਮੈਂ ਫਿਰ ਲਿਆਇਆ, ਮੈਂ ਕਿਹਾ ਯਾਰ ਨਹੀਂ, ਫਿਰ ਵੀ ਸਾਲਾ ਦਿਲ 'ਚ ਦੇ ਆਉਂਦੀ ਆ ਨਾ ਵੀ ਸਿਆਣਾ ਬੰਦਾ ਇੱਕ, ਪਤਾ ਕਿਆ ਚੱਕਰ ਆ, ਗੱਲ ਕੁਛ ਨਹੀਂ ਦੀ ਬਾਈ ਲਿਆਉਣੇ ਦੀ।
ਆਵੇ ਸਿਆਣਾ ਬੰਦਾ।
ਮੈਂ ਕਿਹਾ ਜੇ ਕੱਲ ਨੂੰ ਕਾਹੇ 'ਚ ਮਰ ਮੁਰ ਗਿਆ ਨਾ, ਕਿਆ ਪਤਾ ਹੁੰਦਾ ਬੰਦੇ ਦਾ ਦਿਮਾਗ ਖਰਾਬ ਹੋਏ ਦਾ ਨਾ, ਵੀ ਸਾਲਾ ਸਾਰੀ ਉਮਰ ਨੂੰ ਪਛਤਾਵਾ ਰਹਿ ਜਾਂਦਾ ਨਾ ਵੀ ਯਾਰ ਜੇ ਨਹੀਂ ਐ ਲੈ ਜਾਂਦੇ ਨਾਲ ਉਹਨਾਂ ਦਾ ਚੰਗਾ ਰਹਿੰਦੇ। ਤਾਂ ਕਰਕੇ ਲਿਆਏ। ਬਾਕੀ ਦਿਖਾ ਦੇ ਉਧਰ ਮਸ਼ੀਨ, ਬੰਦੇ ਰੈਡੀ, ਸਮਾਨ ਸਮੂਨ।
ਨਾਲੇ ਪੁਰਾ ਪੁਰਾਣਾ ਬੰਦਾ ਆ।
ਲਓ ਜੀ, ਆਓ ਸਾਡਾ ਭਜਨ ਬਾਈ ਵੀ ਰੈਡੀ ਆ। ਭਜਨ ਬਾਈ ਦਾ ਬੈਗ ਪਾਈ ਖੜਾ ਹੈਗਾ ਤੇ ਮਸ਼ੀਨ ਰੈਡੀ ਆ, ਤਿਆਰੀ ਚ। ਉਧਰ ਇੱਟਾਂ ਲੱਗ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਮਨੀ, ਹੋਰ ਮੈਂ ਤਿਆਰੀ ਬਾਈ, ਫੁੱਲ ਤਿਆਰੀ ਆ ਆਪਣੀ।
ਤਿਆਰੀ ਆ? ਇਹ ਬੈਗ ਯਾਰ ਬੜਾ ਵਧੀਆ ਪਾਇਆ ਤੁਸੀਂ ਹੈਂ, ਬੈਗ ਦੇ ਵੱਟ ਕੱਢੇ ਪਏ ਆ ਦੇਖੋ।
ਬੈਗ ਤਾਂ ਹੁਣ ਤੈਨੂੰ ਪਤਾ ਪਾਉਣਾ ਪੈਂਦਾ ਵੀਰੇ। ਬੈਗ ਹੁਣ ਤੈਨੂੰ ਪਤਾ ਥੱਲੇ ਰਹਿੰਦਾ, ਹੱਥ ਨੂੰ ਰੱਖਣਾ ਪੈਂਦਾ ਹੈ।
ਮੁੱਛ ਇੱਕ ਥੱਲੇ ਆ ਜੇ, ਮੁੱਛ ਥੱਲੇ ਆ ਇੱਕ।
ਚੱਕ ਦਿੰਦੇ ਉੱਪਰ ਲੈ ਚੜਾਈ ਕਰਦਾ ਮੈਂ।
ਲਓ ਜੀ, ਮਸ਼ੀਨ ਰੈਡੀ ਆ, ਲੱਗੇ ਆ ਸਟਾਰਟ ਕਰਨ। ਚਲੋ ਲਓ ਜੀ, ਲਾਦਾ ਗੇਅਰ ਨਿੰਦਰ ਵੀਰੇ ਨੇ ਤੇ ਕਰਤੀਆਂ ਤਿਆਰੀਆਂ। ਮੋਟਰਸਾਈਕਲ ਵੀ ਲੱਗ ਟੰਗਿਆ ਮੂਰੇ, ਟੰਗ ਲਿਆ। ਲਓ ਜੀ, ਕਰਤੀ ਰਾਣੀ ਸਿੱਧੀ ਤੇ ਕਟਰ ਪਾਉਣ ਲੱਗੇ ਆ ਹੁਣ। ਕਟਰ ਪਾ ਕੇ ਲੈਨੇ ਆ ਰੱਬ ਦਾ ਨਾਂ ਤੇ ਪਾਤੇ ਚੱਲੇ।
ਪਹੁੰਚ ਗਏ ਬਜਮਾ ਕਲਾਂ, ਬਾਬਾ ਸੁਖਚੈਨ ਜੀ ਦੇ ਅਰਦਾਸ ਕਰਾ ਕੇ ਹਨਾ, ਮਹਾਰਾਜ ਦਾ ਨਾਮ ਲੈ ਕੇ ਰਾਣੀ ਆਪਣੀ ਤਿਆਰ ਖੜੀ ਆ। ਬਸ ਹੁਣ ਤਾਂ ਹੱਕਣੀ ਓ ਆ। ਤੁਹਾਨੂੰ ਤੁਸੀਂ ਦੇਖਿਆ ਹੀ ਆ ਨਾ ਪਿਛਲੀ ਵੀਡੀਓ ਦੇ ਵਿੱਚ ਭਜਨ ਨੇ ਥੋੜ੍ਹਾ ਜਿਹਾ ਤੰਗ ਕਰਤੇ, ਦੋ ਕੁ ਦਿਨ ਇਹ ਘਰਾਂ ਲਾਇਆ ਆ ਪਤੰਦਰ, ਫਿਰ ਤੁਹਾਨੂੰ ਦੱਸਿਓ ਸਾਰੀ ਕਹਾਣੀ ਆ ਨਾ। ਉਹਦੇ ਬਾਅਦ ਪੂੰਛ ਪਾਂਛ ਵਾਲਾ ਕੱਪੜਾ ਲਾ ਕੇ ਐਨ ਟੈਂਕੀ ਵਾਲੀ ਗੇਜ ਵਾਲੀ ਆਪਣੇ ਪੂਰਾ ਐਨ ਕਰਕੇ ਰੈਡੀ ਹੈ ਨਾ। ਮੈਂ ਤੁਰਿਆ ਬਾਈ, ਬਾਬਾ ਜੀ ਰੱਖਣ ਕਿਰਪਾ ਕੰਬਾਈਨਾਂ ਵਾਲੇ ਭਰਾਵਾਂ ਦੇ ਸਾਰਿਆਂ ਤੇ, ਵੀ ਕਿਸੇ ਮੇਰੇ ਵੀਰ ਨੂੰ ਕਮੀ ਪੇਸ਼ੀ ਨਾ ਕੋਈ ਆਵੇ ਹਨਾ। ਘਰ ਤੇ ਹੱਸਦਾ ਖੇਡਦਾ ਗਿਆ ਤਾਂ ਹੱਸਦਾ ਖੇਡਦਾ ਹੀ ਆਵੇ ਹਨਾ। ਰੇਕ ਦਾ ਸੀਜ਼ਨ ਆ ਜਿਹੜਾ ਵਧੀਆ ਲੱਗੇ, ਬਾਈ ਅਰਦਾਸ ਆ ਮਾਲਕ ਦੇ ਸਾਹਮਣੇ। ਬਾਕੀ ਧਣੀਏ ਵਾਸਤੇ ਇੱਧਰ ਆਪਾਂ ਟੀਮ ਚੱਕ ਲਈ। ਸਿੱਧੂ ਮੂਸ ਸਿੱਧੂ ਮੂਸੇ ਵਾਲਾ ਬਾਈ ਸਾਡਾ ਪਹੁੰਚ ਗਿਆ।
ਹੋਰ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਬਾਬੇ ਦੀ ਬਲਕਾਰ ਮਸ਼ੀਨ ਭਰਦਾ ਪਿੱਛੇ, ਐਤਕੀ ਇਹ ਵਿਸ਼ਾਲ ਮਸ਼ੀਨ ਲੈ ਕੇ ਚੱਲੇ ਆ ਆਪਦੀ, ਉਹ ਦਿਖਾਵਾਂਗੇ ਤੁਹਾਨੂੰ। ਬੰਦੇ ਆਪਣੇ ਬੈਲਟਾਂ ਕਸੀ ਜਾਂਦੇ ਆ। ਹਾਂ ਨਾਡੀ ਕਿੱਦਾਂ ਰੈਡੀ ਆ?
ਬਸ ਵਧੀਆ ਜੀ, ਵਧੀਆ। ਹਾਂਜੀ, ਰੈਡੀ ਹੈ ਜੀ।
ਔਰ ਤਾਂ ਮੱਥਾ ਟੇਕ ਚੱਲੇ,
ਮੱਥਾ ਟੇਕ ਲਿਆ, ਬਸ ਭੇਜਿਆ ਮੁੰਡੇ ਨੂੰ ਮੈਂ।
ਡੀਜ਼ਲ ਭਰਾ ਲਿਆ ਆ? ਮੈਂ ਕਹਾਂ ਭਰਾਉਣਾ ਕਿਤੇ।
ਹਾਂ, ਟੈਂਕੀ ਭਰਾ ਲਈ। ਇਹਦੇ ਗਾਂਹ ਭਰਾ ਲੈਣਾ ਕੋਈ ਨਹੀਂ।
ਹੂੰ ਡੀਜ਼ਲ ਭਰਾ ਦੇਣਾ ਫਿਰ ਮੁੜ ਕੇ ਤੈਨੂੰ ਪਤਾ ਹੀ ਆ।
ਛੱਬੀ ਹਜ਼ਾਰ ਦਾ ਪਵਾ ਲਿਆ, ਫੁੱਲ ਹੋ ਗਈ ਟੈਂਕੀ।
ਇਹ ਟੈਂਕੀ ਛੋਟੀ ਆ ਵਿਸ਼ਾਲ ਦੀ। ਹੈਂ,
ਫਿਰ ਇੱਥੇ ਜ਼ਿਆਦਾ ਪੈਂਦਾ।
ਕਿੰਨਾ ਲੀਟਰ ਪਿਆ?
ਛੱਬੀ ਹਜ਼ਾਰ ਦਾ ਯਾਰ, ਉਹ ਪਰਚੀ ਭਾਜੀ ਲੈ ਗਿਆ ਨਾਲ, ਪਤਾ ਨਹੀਂ ਇਹਨਾਂ ਨੇ ਪਵਾਇਆ।
ਤਿੰਨ ਸੌ, ਇਹ ਤਿੰਨ ਸੌ ਅੱਸੀ ਲੀਟਰ ਪੈ ਜਾਂਦਾ ਜੇ, ਤੀਹ ਬੱਤੀ ਤੇਤੀ ਹਜ਼ਾਰ ਦਾ ਦਿਲ ਪੈ ਜਾਣਾ ਹੁਣ ਇਹ 'ਚ।
ਅੱਜ ਮੈਂ ਛੇ ਹਜ਼ਾਰ ਤਾਂ ਵਾਧੂ ਪੈ ਜਾਣਾ।
ਹੂੰ ਮੋਟਰ ਨਾਲ ਬੰਨ ਲਿਆ ਉੱਪਰ, ਚੱਲ ਇਹ ਬਾਈ ਦੇ ਆਪਣੇ ਨਾਲ ਜਾਣਾ ਇਹਨਾਂ ਦੀ ਮਸ਼ੀਨ ਆ।
ਮੋਟਰਸਾਈਕਲ ਬੰਨ ਲਿਆ।
ਹਾਂ ਕਾਲੇ, ਚੰਗਾ ਫਿਰ ਮਿਲਦੇ ਆ ਫਿਰ ਸੀਜ਼ਨ ਦੇ ਬਾਅਦ ਨਾ।
ਸਤਿ ਸ਼੍ਰੀ ਅਕਾਲ ਬਾਈ। ਠੀਕ ਆ, ਠੀਕ ਆ ਸਰ ਜੀ।
ਹਾਂ ਬਾਈ, ਅੰਕਲ ਸਾਡਾ ਗਿਆ ਹੈ ਅੰਦਰ ਅਰਦਾਸ ਕਰਾਉਣ, ਅਸੀਂ ਖੜੇ ਤੇ ਬਾਹਰੇ ਵੀ। ਇੱਕ ਤਾਂ ਬਾਈ ਤੁਹਾਨੂੰ ਪਤਾ ਹਨਾ, ਸਵੇਰ ਦੇ ਭੱਜੇ ਨੱਠੇ ਫਿਰਦੇ ਆ। ਆਹ ਬੰਦਾ ਮਸੀਂ ਲੱਭ ਕੇ ਲਿਆਂਦਾ, ਇੱਕ ਉਹ ਬਾਈ ਗਿਆਨੀ ਲਿਆਂਦਾ। ਹੁਣ ਹੁਣ ਅਕਲ ਟਿਕਾਣੇ ਆ ਗਈ ਹੈਂ, ਜਮਾਂ ਹੀ
ਹਾਂ ਠੀਕ ਆ ਬਾਈ, ਠੀਕ ਆ ਜਮਾ।
ਕੱਚੀ ਲੱਸੀ ਨਾਲ ਨਹਾਇਆ, ਬਿਲਕੁਲ ਐਨ ਸਾਫ਼ ਹੈ ਨਹੀਂ ਬੰਦਾ।
ਓਕੇ ਆ। ਉਹ ਬੰਦਾ ਨਹੀਂ ਮਾੜਾ ਹੈਗਾ, ਪਰ ਦਾਰੂ ਪੀਂਦਾ ਨਾ ਯਾਰ,
ਕੋਈ ਟੈਨਸ਼ਨ ਆ ਗਈ ਆ, ਹੋਰ ਨਹੀਂ ਕੋਈ
ਦਾਰੂ
ਉਹ ਟੈਨਸ਼ਨ ਕਾਹਦੀ ਆ?
ਗੱਲ।
ਪੀਤੇ ਆ ਬਾਈ ਦਾਰੂ।
ਟੈਨਸ਼ਨ ਸੰਸਾਰ ਇਹ ਟੈਨਸ਼ਨ ਕਾ ਚੱਲਦਾ, ਇਹ ਕਿਤੇ ਇਕੱਲਾ ਥੋੜੀ ਚੱਲਦਾ।
ਕੋਈ ਗੱਲ ਨਹੀਂ, ਕਹੀ
ਸਤਿ ਸ੍ਰੀ ਅਕਾਲ ਬਾਬਾ ਜੀ, ਹੋ ਠੀਕ ਆ ਜੀ?
ਵਧੀਆ ਜੀ, ਵਧੀਆ, ਚੜ੍ਹਦੀ।
ਟੈਨਸ਼ਨ ਤਾਂ ਦੁਨੀਆ ਨੂੰ ਹੈ ਮਿੱਤਰਾ, ਤੈਨੂੰ ਇਕੱਲੇ ਨੂੰ ਨਹੀਂ ਹੈਗੀ।
ਬਾਈ, ਪੈਗ ਪੁੱਗ ਹੋ ਜਾਂਦਾ ਤੈਨੂੰ ਪਤਾ ਮੈਂ ਕਦੇ।
ਬਾਬਾ ਜੀ, ਅੱਜ ਕੱਲ ਸੰਸਾਰ ਤੇ ਕੋਈ ਸੁਖੀ ਹੈਗਾ? ਐ ਦੱਸੋ ਪਹਿਲਾਂ ਮੈਨੂੰ।
ਸਭ ਦੁਖੀ ਆ, ਦੁਖੀਆ ਸਭ ਸੰਸਾਰ।
ਹੈ ਜੀ? ਲੈ ਬਸ, ਇਹ ਬਾਣੀ 'ਚ ਵੀ ਲਿਖਿਆ ਹੋਇਆ ਏ।
ਨਾਨਕ ਦੁਖੀ ਸਭ ਸੰਸਾਰ।
ਹਾਂ, ਅੱਜ ਤਾਂ ਬੈਗ ਬੂਗ ਪਾ ਕੇ ਜਮਾਂ ਹੀ ਐਨ ਆਰ I ਸੱਜਣੇ ਬਣਿਆ ਫਿਰਦਾ
ਇਹ ਦੇਖੋ ਜੀ, ਕੰਮ ਇਹ ਕਰਨਾ ਪੈਣਾ, ਸੁੱਖ ਕਰਨਾ।
ਬਾਈ ਹੁਣ ਬੈਕ ਉਹਦਾ ਹੁਣ ਕੋਲੇ ਰਹਿਣਾ ਹਟੇ,
ਕਿਉਂ ਜੀ? ਸੁੱਖ ਕਰਨਾ।
ਹੈਂ।
ਹੁਣ ਤਾਂ ਬੈਕ ਕੋਲੇ ਰਹਿਣਾ ਹਟੇ।
ਕਿੱਥੇ ਚੱਲੇ ਮਸ਼ੀਨਾਂ ਲੈ ਕੇ?
Gujarat ਚੱਲੇ ਆ ਜੀ। ਚਲੋ ਤੋਰਦੇ ਆ ਫਿਰ, ਮਤਲਬ ਦਿਖਾਉਂਦੇ ਆ ਫਿਰ ਤੁਹਾਨੂੰ ਜਾ ਕੇ ਦੂਜੀ ਮਸ਼ੀਨ, ਉਹ ਰੋਡ ਤੇ ਹੀ ਖੜੀ ਆ ਉਹਨਾਂ ਨਾਟੀ ਉਹਨਾਂ ਵਾਲੇ ਵੀ ਬੰਦੇ, ਉਹ ਮ- ਦਰਸ਼ਨ ਮੇਲਾ ਕਰ ਲਿਆ ਇਹਨਾਂ ਨੇ। ਬਾਕੀ ਦਿਖਾਉਂਦੇ ਆ ਤੁਹਾਨੂੰ, ਮਿਲਾਉਂਦੇ ਆ ਜਾ ਕੇ ਰੋਡ ਤੇ ਹੀ। ਹੁਣ ਵਿਸ਼ਾਲ ਮਸ਼ੀਨ ਆ ਸਾਡੇ ਨਾਲ ਆਪਣੇ ਬਾਈ ਐਤਕੀ। ਬਾਈ ਮੋਗਾ ਰੋਡ ਪੈ ਗਏ, ਟੂਲ ਟੈਕਸ ਤੇ ਖੜ ਗਏ ਆ ਕੇ ਆਪਣੇ ਦਰਿਆ ਦਾ ਪੁਲ ਪਾਰ ਕਰਕੇ ਨਾ। ਆਪਣੀ ਰਾਣੀ ਦਾ ਤੁਸੀਂ ਦੇਖਦੇ ਰਹਿੰਦੇ ਆ ਨਾ, ਵੀ ਕੋਈ ਕਮੀ ਪੇਸ਼ੀ ਹੋਈ ਤਾਂ ਵੀਰੇ ਜਰੂਰ ਦੱਸਿਓ ਕਮੈਂਟਾਂ ਦੇ ਵਿੱਚ। ਜੇ ਕੋਈ ਕਮੀ ਭੁੱਲ ਘੱਲ ਗਏ ਹੋਏ ਸਮਾਨ ਹਨਾ, ਤੁਹਾਨੂੰ ਮਸ਼ੀਨ ਦੇ ਨਾਲ ਨਾ ਲੱਗਿਆ ਹੋਇਆ ਦੇਖੇ ਤਾਂ ਜਰੂਰ ਦੱਸਿਓ। ਬਾਕੀ ਇੱਧਰ ਆ ਖੜੀ ਆ ਵਿਸ਼ਾਲੋ, ਵਿਸ਼ਾਲ ਚਾਰ ਸੌ ਪੈਂਤੀ, ਇਹ ਮਸ਼ੀਨ ਚੱਲੀ ਆਪਣੇ ਨਾਲ। ਜਿਵੇਂ ਤੁਹਾਨੂੰ ਦੱਸਿਆ ਹੀ ਦਾ ਨਾ ਵੀ ਆਹ ਬੜਾ ਵਧੀਆ ਕੰਮ ਕਰਦੇ ਆ ਨਾ ਵਿਸ਼ਾਲ ਵਾਲੇ, ਜਿਹੜੇ ਮਕੈਨੀਕਲ ਡਬਲ ਦਿੰਦੇ ਆ ਮੱਕੀ ਦੇ ਸੀਜ਼ਨ ਵਾਸਤੇ ਸਪੈਸ਼ਲ। ਇਹ ਬਹੁਤ ਸੋਹਣੀ ਚੀਜ਼ ਲੱਗੀ ਇਹਦੀ ਇਹ। ਬਾਕੀ ਤੁਸੀਂ ਦੇਖਦੇ ਰਹਿੰਦੇ ਆ ਹਨਾ, ਆਪਣੇ ਵਿਸ਼ਾਲ ਕਮੈਨ ਦੀਆਂ ਵੀਡੀਓ ਵੀ ਬਹੁਤ ਪੈਂਦੀਆਂ ਇੰਸਟਾਗ੍ਰਾਮ, YouTube ਤੇ। ਪਤੰਦਰਾਂ ਨੇ ਮੋਟਰਸਾਈਕਲ ਪਿੱਛੇ ਹੀ ਬੰਨ ਲਿਆ, ਮੋਟਰਸਾਈਕਲ ਹਜੇ ਪੰਜਾਹ ਕਿਲੋਮੀਟਰ ਵੀ ਨਹੀਂ ਆਇਆ ਤਾਂ ਢਿੱਲਾ ਹੀ ਹੋ ਗਿਆ। ਤੇਈ ਤੇਈ ਮਾਡਲ ਆ ਮਸ਼ੀਨ, ਇੱਕ ਸੀਜ਼ਨ ਲਾਇਆ ਝੋਨੇ ਦਾ ਹਜੇ ਇਹਨੇ। ਆਪਣਾ ਨਾਟੀ ਜਿਹੜਾ ਫੋਰਮੈਨ ਲੈ ਕੇ ਚੱਲਿਆ ਇਹਨੂੰ ਮਸ਼ੀਨ ਨੂੰ। ਬਾਇਆ ਇੱਥੇ ਹੀ ਬਹਿ ਜਾ ਬਾਈ ਤੂੰ, ਓ ਵੀਰ, ਉਹ ਇੱਥੇ ਹੀ ਮੋਟਰਸਾਈਕਲ ਪਰੇ ਬਹਿ ਜਾ ਤੂੰ, ਇੱਥੇ ਹੀ ਆਇਓ। ਬਾਕੀ ਵਿਸ਼ਾਲ ਦਾ ਨਾ ਬਾਈ ਇੱਕ ਗੱਲ ਆ, ਨਖਰਾ ਬਹੁਤ ਆ, ਇਹਦਾ ਗੱਲ ਮੰਨਣੀ ਪਊ ਵੀ ਰੋਹਬ ਬਹੁਤ ਆ ਖੜੀ ਮਸ਼ੀਨ ਦਾ ਹਨਾ। ਜਿਵੇਂ ਦੇਖੋ ਕਿੰਨੀ ਰੋਹਬ ਚ ਖੜੀ ਆ, ਨਖਰਾ ਨਖਰਾ ਨਾ ਹੁੰਦਾ ਜਿਹੜਾ ਮਸ਼ੀਨ ਦਾ, ਫੁੱਲ ਨਖਰਾ। ਬਾਕੀ ਇਹ ਬਰੈਕਟੀਆਂ ਦੇ ਲੋ ਕਿੰਨੀਆਂ ਸੋਹਣੀਆਂ ਹਨਾ, ਜਿਹੜੀਆਂ ਪਾਈਆਂ ਹੋਈਆਂ ਸਿਲਵਰ ਕਲਰ ਦੀਆਂ ਬਰੈਕਟੀਆਂ, ਇਹ ਬਹੁਤ ਵਧੀਆ ਲੱਗਦੀਆਂ ਪਾਈਆਂ ਹੋਈਆਂ ਮਸ਼ੀਨ ਨੂੰ। ਬਾਕੀ ਇਹ ਪੇਂਟ ਪੂੰਟ ਵੀ ਵਧੀਆ, ਰਿਮ ਦੇਖੋ ਕਿੰਨਾ ਸੋਹਣਾ ਲੱਗਦਾ ਲਾਲ ਆ ਨਾ ਹਰੇ ਚ। ਸਿੱਧੂ ਮੂਸੇ ਵਾਲਾ ਆ ਗਿਆ ਨੀ ਤੇਰਾ ਸਿੱਧੂ ਮੂਸੇ ਵਾਲਾ ਹੈਂ। ਤੂੰ ਕਿੱਥੇ ਐ ਇਹਨਾਂ ਦਾ ਗਾਇਬ ਕਿੱਥੇ ਹੋ ਗਿਆ ਤਾ ਤੂੰ?
ਮੈਂ ਗੈਪ ਚਲ ਗਿਆ ਸੀ ਭਾਜੀ, ਬਾਹਰ ਚਲ ਗਿਆ।
ਕਿੱਥੇ? ਅਸੀਂ ਤਾਂ ਕਿਤੇ ਦੂਏ ਲੋਟ ਉੱਪਰ ਹੀ ਚੱਲ ਗਏ।
ਹੈ ਨਾ ਟੀਏ? ਮੈਂ ਕਿਹਾ ਦੇਖਿਆ ਨਹੀਂ ਬੰਦਾ, ਆਪਾਂ ਤਾਂ ਇੱਕ ਦੋ ਵਾਰ ਮਿਲੇ ਵੀ, ਇਹ ਨਹੀਂ ਮਿਲਿਆ ਪਤੰਦਰ ਮੁੜ ਕੇ। ਹੈਂ,
ਇਹ ਬਾਹਰ ਬੂਰ ਦਾ ਗੇੜਾ ਲਾਉਣ ਬਾਹਰ ਦਾ ਬਣ ਗਿਆ ਸੀ।
ਠੀਕ ਆ ਠੀਕ ਆ, ਚੱਲ ਵਧੀਆ। ਫੇਰ ਮੁੜ ਆਇਆ, ਮੁੜ ਵੀ ਆਇਆ ਛੇਤੀ ਉਹ
ਬਾਹਰ ਵਾਲਿਆਂ ਘਲਤਾ, ਉਹ ਕਹਿੰਦੇ ਉੱਥੇ ਜਾਓ, ਇੱਥੇ ਕੋਈ ਕੰਮ ਨਹੀਂ।
ਵੀ ਤੂੰ ਸਿੱਧੂ ਮੂਸੇ ਵਾਲਾ ਦਾ ਭੁਲੇਖਾ ਪਾਉਣਾ ਹੈ। ਜੈਕ ਇਹਦੇ ਵੀ ਸਿੰਗਲੇ ਲੱਗਿਆ ਹੈ
ਨਹੀਂ, ਡਬਲ ਡਬਲ।
ਬਾਈ। ਇਹੀ ਹੁਣ ਤਾਂ ਇਹੀ ਆਉਂਦਾ ਸਾਰੀਆਂ ਨੂੰ। ਇਹਦੀ ਕਟਾਈ ਬਹੁਤ ਆ, ਇਹਦੀ ਕਟਾਈ ਬਹੁਤ ਆ ਜੈਕ ਦੀ। ਹੂੰ ਮਸ਼ੀਨ ਥਾਂ ਤੇ ਜੂਏ ਬਣ ਜਾਂਦੀ ਆ। ਭਜਨ ਬਾਈ ਕਹਿਣਾ ਚਾਹੂੰਗਾ ਕੁਛ ਹੁਣ, ਗੁੱਸਾ ਗਿੱਲਾ ਤਾਂ ਨਹੀਂ ਕੋਈ?
ਹਾਂਜੀ। ਕੋਈ ਨਹੀਂ ਆਇਆ ਵੀਰੇ, ਬਸ ਠੀਕ ਆ, ਹੁਣ ਆ ਗਿਆ ਆਪਾਂ ਤੇਰੇ ਕੋਲ, ਕੋਈ ਗੁੱਸਾ ਗਿੱਲਾ ਨਹੀਂ ਹੈਗਾ।
ਹੂੰ ਹੂੰ
ਠੀਕ ਆ ਸਭ ਕੁਛ, ਹਾਂ ਵਧੀਆ, ਬਹੁਤ ਵਧੀਆ ਟਾਈਮ ਲੰਘ ਗਿਆ।
ਚੰਗੀ ਗੱਲ ਨਹੀਂ ਹੈਗੀ, ਗੁੱਸਾ ਮੈਨੂੰ ਬਹੁਤ ਆਇਆ ਪਰਸੋਂ।
ਤੇ ਹੁਣ ਤਾਰ ਲਾ ਤਾਂ ਕਿਆ ਹੋ ਗਿਆ ਫਿਰ, ਹੱਦ ਹੋ ਗਈ। ਡਾੜੀ ਆਹੀ ਜਾਂਦਾ ਵੀਰੇ।
ਹੁਣ ਤੇਰੇ ਕਿਆ, ਮੇਰੀ ਗੱਲ ਸੁਣ ਨਾਡੀ, ਪਰਸੋਂ ਬਾਈ ਆ ਗਿਆ, ਖੜ ਜਾ, ਇਹ ਮੈਨੂੰ ਲਿਆਇਆ ਪਿੰਡ ਦੇ, ਮੈਂ ਕਿਹਾ ਚੱਲ ਆਪਾਂ ਮਸ਼ੀਨ ਤੇ ਜਾਣਾ।
ਗੱਲ ਸੁਣ ਮੇਰੀ।
ਆ ਕੇ ਇਹਨੇ ਜੂੰ ਸਾਜਰੇ ਬਾਈ ਅਧੀਆ ਦਾਰੂ ਦਾ ਸਿੱਟਿਆ ਤੜਕੇ ਹੀ।
ਨੇ ਪੂਆ ਲਾਇਆ
ਸਾਰੀ ਦਿਹਾੜੀ ਇਹ ਮਸ਼ੀਨ ਦੇ ਕੋਲ ਅਸੀਂ ਕੰਮ ਕਰਦੇ ਹਾਂ ਤਿੰਨ ਬੰਦੇ, ਖੜਾ ਸਾਡੇ ਤਮਾਸ਼ੇ ਦੇਖਦਾ। ਠੀਕ ਆ, ਮੈਂ ਇਹਨੂੰ ਇੰਨੀ ਗੱਲ ਭਜਨ ਬਾਈ ਇਹਦਾ ਕੰਮ ਕਰਨਾ ਭਾਈ ਫਿਰ ਤਾਂ ਦਾਰੂ ਛੱਡ ਦੇ, ਨਹੀਂ ਕਰਨਾ ਤਾਂ ਬਾਈ ਜਾ, ਫਿਰ ਮੈਂ ਕੀ ਕਰਨਾ ਕਰਾਉਣਾ ਹਨਾ।
ਸਹੀ ਗੱਲ।
ਇਹਨੇ ਯਾਰ ਨੇ ਕਹਾ ਚੱਕਿਆ ਆਪਣਾ ਬੋਰੀ ਬਿਸਤਰਾ ਪਿੰਡ ਨੂੰ, ਅੱਜ ਫੇਰ ਪਿੰਡ ਤੇ ਲੈ ਕੇ ਆਇਆ ਜਾ ਕੇ ਦੁਬਾਰੇ।
ਕੁਛ ਨਹੀਂ ਬਾਈ ਚੱਕਿਆ ਹੈਗਾ, ਮੈਂ ਬੈਗ ਬੂਗ ਸਭ ਕੁਛ ਇੱਥੇ ਹੀ ਆ।
ਨਾਡੀ ਇਹ ਤੇ ਬਾਈ ਮਾਡਲ ਆ ਕਿ ਤੇਈ ਆ?
ਇਹ ਜਿੱਦਾਂ ਬੁਕਿੰਗ ਬਾਈ ਦੀ, ਮਾਡਲ ਤੇਈ ਹੈ।
ਝੋਨੇ ਦਾ ਸੀਜ਼ਨ ਵਾਲਾ ਦੋ ਲਾ ਗਈ, ਤੀਆ ਸੀਜ਼ਨ ਹੁਣ ਚੱਲੀ ਆ।
ਝੋਨੇ ਦਾ ਤੇ ਕਣਕ ਦਾ ਦੋ ਸੀਜ਼ਨ ਲੱਗੇ।
ਮੈਂ ਬਦਲ ਲਿਆਉਣਾ ਰੰਗ ਇਹਦਾ ਤੁਸੀਂ ਹੁਣ ਗੁਜਰਾਤ ਚ ਹੈਂ।
ਹੁਣ ਕਰਾਂਗੇ ਇਹਨੂੰ, ਚਲਾਵਾਂਗੇ ਦੱਬ ਕੇ ਇਹਨੂੰ ਹੁਣ।
ਆਹੋ ਰਮੀ ਤਾਂ ਹੋਊਗੀ।
ਪੈਸੇ ਫੇਰ ਪੂਰੇ ਹੋਣਗੇ।
ਹਾਂ ਹਾਂ ਬਾਈ ਤੂੰ ਗਿਆ ਕਹਿੰਦਾ ਪਹਿਲਾਂ ਕਦੇ ਬਾਹਰ ਨੂੰ ਕਿ ਨਹੀਂ, ਕਿ ਉਰੇ ਲੋਕਲ ਰਿਹਾ?
ਕੱਲੀ ਬੁਕਿੰਗ ਲੋਕਲ ਹੀ ਹੈ।
ਠੀਕ ਆ ਬਾਈ, ਅੱਜ ਤਾਂ ਮਸ਼ੀਨ ਦੀ ਸਟਾਰਟਿੰਗ ਆ ਮੰਨ ਲਓ ਨਾ ਵੀ ਨਿਕਲ ਗਈ ਹੁਣ ਤਾਂ ਬਾਹਰ। ਬਾਕੀ ਤੁਹਾਨੂੰ ਅੱਗੇ ਤੋਂ ਅੱਗੇ ਵੀਡੀਓ ਹੁਣ ਦਿਖਾਉਂਦੇ ਰਹਾਂਗੇ ਹਨਾ, ਵੀ ਜਿਵੇਂ ਪਿਛਲੇ ਸਾਲ ਵੀ ਗਏ ਤੇ ਗੁਜਰਾਤ ਗਏ ਤੇ ਰਾਜਸਥਾਨ ਗਏ ਤੇ ਬਾਕੀ ਪਿਛਲੇ ਸਾਲ ਬਲਕਾਰ ਗਈ ਤੀ, ਐਤਕੀ ਵਿਸ਼ਾਲ ਚੱਲੀ ਆ ਹਨਾ। ਵਧੀਆ ਮਹਾਰਾਜ ਰੱਖੇ ਸੁੱਖ ਸ਼ਾਂਤੀ ਸਾਰੇ ਕੰਬਾਈਨਾਂ ਵਾਲੇ ਵੀਰਾਂ ਤੇ ਹਨਾ। ਕੋਈ ਸਾਰੇ ਮੇਰੇ ਵੀਰ ਜਿਹੜੇ ਖੁਸ਼ ਹੋ ਕੇ ਜਾਣ, ਖੁਸ਼ ਹੋ ਕੇ ਚੱਲਿਆ ਘਰ ਤੇ ਤਾਂ ਖੁਸ਼ ਹੋ ਕੇ ਆਉਣ, ਸਭ ਦਾ ਸੀਜ਼ਨ ਵਧੀਆ ਲੱਗੇ ਹਨਾ, ਮਹਾਰਾਜ ਤੰਦਰੁਸਤੀਆਂ ਬਖਸ਼ੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਬਾਕੀ ਹੁਣ ਵੀਡੀਓ ਦਾ ਟਾਈਮ ਟੇਬਲ ਕੋਈ ਨਹੀਂ ਬਾਈ, ਸਪੋਰਟ ਕਰ ਦਿਓ ਚੈਨਲ ਨੂੰ। ਹੁਣ ਚਾਲੀ ਕੁ ਹਜ਼ਾਰ ਦਾ ਹੀ ਫਰਕ ਆ, ਲੱਖ ਸਬਸਕ੍ਰਾਈਬਰ ਕਰ ਦਿਓ ਹੁਣ ਵੀ ਗੁਜਰਾਤ ਕੋਟੇ ਦੇ ਵਿੱਚ ਹੀ ਹੋ ਜਾਣ ਲੱਖ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।